ਇਹ ਆ ਪੂਰਾ ਨੀਲਾ ਨੀਲਾ ਪਾਣੀ ਆ, ਤੁਸੀਂ ਦੇਖ ਸਕਦੇ ਹੋ। ਮੈਂ ਬਾਈ ਨੂੰ ਪੁੱਛਿਆ ਇਹ ਪੀਣ ਵਾਲਾ ਕਿ ਨਹੀਂ? ਨਹੀਂ, ਇਹ ਖਾਰਾ ਪਾਣੀ ਆ। ਅੱਜ ਤੁਹਾਡਾ ਵਿਆਹ ਜੀ ਵੈਸੇ? ਵਿਆਹ- ਸ਼ਾਦੀ ਹੈ ਜੀ ਆਪਕੀ? ਚਲੋ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ, ਕੰਗ੍ਰੈਚੁਲੇਸ਼ਨ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਇਹ ਬੰਦੇ ਆਪਾਂ ਨੂੰ ਸਪੋਰਟਰ ਵੀ ਮਿਲੇ ਕਿਉਂਕਿ ਆਪਣੇ ਚੈਨਲ ਨੂੰ ਇਹਨਾਂ ਨੇ ਸਾਰਿਆਂ ਨੇ ਸਬਸਕ੍ਰਾਈਬ ਕਰਿਆ ਹੋਇਆ ਹੈ।
ਹਾਂਜੀ, ਕੀ ਹਾਲ ਚਾਲ? ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਬੀਕਾਨੇਰ ਦੇ ਕੋਲ। ਬੀਕਾਨੇਰ ਜੀ ਇੱਥੋਂ ਵੀਹ ਕਿਲੋਮੀਟਰ ਦੂਰ ਆ। ਵੈਸੇ ਫਿਲਹਾਲ ਤਾਂ ਵੀਹ ਕਿਲੋਮੀਟਰ ਤਾਂ ਆਪਾਂ ਕਰਾਂਗੇ ਸਾਈਕਲ ਨਾਲ ਤੈਅ, ਕਿਉਂਕਿ ਰਾਤ ਤੁਹਾਨੂੰ ਜਿਵੇਂ ਕਿ ਪਤਾ ਹੈ, ਇੱਕ ਆਪਾਂ ਨੂੰ ਰੱਬ ਵਰਗਾ ਬੰਦਾ ਮਿਲਿਆ ਜਿਹਨੇ ਕਿ ਆਪਾਂ ਨੂੰ ਦੋ ਸੌ ਕਿਲੋਮੀਟਰ ਦਾ ਸਫ਼ਰ ਕਰਵਾਇਆ, ਉਹ ਵੀ ਆਪਣੇ ਟਰੱਕ ਤੇ। ਫਿਲਹਾਲ ਤਾਂ ਬਾਈ ਉਹਨਾਂ ਨੇ ਆਪਣੇ ਘਰੇ ਜਾਣਾ ਸੀ, ਆਪਣੇ ਕਰਕੇ ਉਹ ਬੀਕਾਨੇਰ ਆਏ। ਠੀਕ ਹੈ, ਬਹੁਤ ਵੱਡੀ ਗੱਲ ਆ ਕਿਉਂਕਿ ਅੱਜ ਕੱਲ੍ਹ ਕੋਈ ਕਿਸੇ ਨਾਲ ਨਹੀਂ ਆਉਂਦਾ। ਤੇ ਰਾਤ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਤੁਹਾਡੇ ਹਿਸਾਬ ਮੇਰੇ ਹਿਸਾਬ ਨਾਲ ਪੰਜਾਬ 'ਚ ਵੀ ਬਹੁਤ ਬਾਰਿਸ਼ ਚੱਲ ਰਹੀ ਹੈ ਇਸ ਟਾਈਮ। ਠੀਕ ਹੈ ਜੀ। ਤੇ ਇੱਥੇ ਮੈਂ ਰਹਿਣ ਦਾ ਕੋਈ ਟਿਕਾਣਾ ਸੀ ਤੇ ਉਹਨਾਂ ਨੇ ਅਸੀਂ ਟਰੱਕ ਵਿੱਚ ਆਪਣੇ ਪਨਾਹ ਦਿੱਤੀ ਵੀ ਤੁਸੀਂ ਇੱਥੇ ਸੋ ਸਕਦੇ ਹੋ, ਕੋਈ ਦਿੱਕਤ ਦੀ ਗੱਲ ਹੀ ਹੈ ਨਹੀਂ। ਬਾਕੀ ਹੁਣ ਆਪਾਂ ਚੱਲਦੇ ਹਾਂ ਬੀਕਾਨੇਰ ਨੂੰ। ਠੀਕ ਹੈ ਜੀ। ਬੀਕਾਨੇਰ 'ਚ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਦਿਖਾਵਾਂਗੇ। ਫਿਲਹਾਲ ਆਪਾਂ ਰੁਕਾਂਗੇ ਬੀਕਾਨੇਰ 'ਚ ਪੰਜ ਛੇ ਦਿਨ। ਪੰਜ ਛੇ ਦਿਨਾਂ 'ਚ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਦਿਖਾਵਾਂਗੇ। ਤੇ ਬਾਕੀ ਹੁਣ ਆਪਾਂ ਲੱਭਾਂਗੇ ਉੱਥੇ ਕੋਈ ਰਹਿਣ ਦਾ ਬਸੇਰਾ, ਕਿਉਂਕਿ ਪੰਜ ਛੇ ਦਿਨ ਆਪਾਂ ਰੁਕਾਂਗੇ। ਸਾਈਕਲ ਵਗੈਰਾ ਖੜ੍ਹੇ ਕਰ ਦਾਂਗੇ ਕਿਉਂਕਿ ਆਪਾਂ ਹੁਣ ਬੀਕਾਨੇਰ ਘੁੰਮਣਾ ਤਾਂ ਸਾਈਕਲ ਦਾ ਤਾਂ ਵੈਸੇ ਇੰਨੀ ਜ਼ਰੂਰਤ ਹੈ ਨਹੀਂ ਗੀ, ਤੁਰ ਕੇ ਚੱਲਾਂਗੇ। ਠੀਕ ਹੈ ਜੀ। ਕਿਤੇ ਲੱਭ ਕੇ ਤੇ ਤੁਹਾਨੂੰ ਅਪਡੇਟ ਦੇ ਦਾਂਗੇ ਕਿੱਥੇ ਆਪਾਂ ਰੁਕੇ ਆ, ਉੱਥੋਂ ਦਾ ਕਿੱਦਾਂ ਕੀ ਹਿਸਾਬ ਕਿਤਾਬ ਆ। ਫਿਲਹਾਲ ਆਹ ਟਰੱਕ ਸੀ ਉਹ ਤੁਸੀਂ ਦੇਖ ਸਕਦੇ ਹੋ, ਰਾਜਸਥਾਨ ਦਾ ਟਰੱਕ ਹੈ। ਠੀਕ ਹੈ ਜੀ। ਤੇ ਆਪਾਂ ਆਹ ਢਾਬੇ ਤੇ ਰੁਕੇ ਸੀ ਰਾਤ ਨੂੰ। ਫਿਲਹਾਲ ਆਹ ਢਾਬੇ ਤੇ ਆਪਾਂ ਰਾਤ ਰੁਕੇ ਸੀ ਤੇ ਬਾਈਆਂ ਨੇ ਬਹੁਤ ਹੀ ਵਧੀਆ ਆਪਣਾ ਮਾਣ ਸਤਿਕਾਰ ਕੀਤਾ, ਖਾਣਾ ਖਵਾਇਆ ਤੇ ਕੋਈ ਆਪਾਂ ਤੋਂ ਹਜੇ ਤੱਕ ਪੈਸਾ ਵੀ ਨਹੀਂ ਲਿਆ ਇਹਨਾਂ ਨੇ। ਠੀਕ ਹੈ ਜੀ। ਇਹਨਾਂ ਨੇ ਆਪਾਂ ਤੋਂ ਕੋਈ ਪੈਸਾ ਨਹੀਂ ਲਿਆ। ਆਹ ਵਾਲਾ ਢਾਬਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬੇ ਤੇਜਾ ਹੋਟਲ। ਜਦੋਂ ਵੀ ਆਪਾਂ ਗੰਗਾ ਨਗਰ ਤੋਂ ਸਿੱਧਾ ਇਹ ਹਾਈਵੇ, ਨੈਸ਼ਨਲ ਹਾਈਵੇ ਜਾਂਦਾ ਬੀਕਾਨੇਰ ਨੂੰ, ਜਦੋਂ ਵੀ ਆਓ ਤੇ ਇਸ ਢਾਬੇ ਤੇ ਜ਼ਰੂਰ ਰੁਕ ਕੇ ਜਾਇਓ। ਬਹੁਤ ਹੀ ਵਧੀਆ ਸੁਭਾਅ ਆ ਬਾਈ ਉਹਨਾਂ ਦਾ। ਠੀਕ ਹੈ ਜੀ। ਬਾਕੀ ਇਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ, ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ ਜੀ। ਟਰੱਕ ਦੇ ਵਿੱਚ ਆਪਾਂ ਰਾਤ ਸੌਂ ਗਏ ਸੀਗੇ, ਵਧੀਆ ਦੋ ਜਣਿਆਂ ਦੀ ਜਗ੍ਹਾ ਮਿਲ ਗਈ ਸੀ। ਬਾਈ ਕਹਿੰਦਾ ਮੈਂ ਇੱਧਰ ਨੂੰ ਹੋ ਕੇ ਪੈ ਜਾ, ਤੂੰ ਇੱਧਰ ਨੂੰ ਪੈ ਜਾ। ਠੀਕ ਹੈ, ਤੇ ਵਧੀਆ ਜਗ੍ਹਾ ਮਿਲ ਗਈ ਸੀ। ਇੰਨਾ ਜ਼ਿਆਦਾ ਬਾਰਿਸ਼ ਹੋ ਰਹੀ ਸੀਗੀ, ਹਜੇ ਗਿੱਲੀ ਪਈ ਆ ਜ਼ਮੀਨ ਵੈਸੇ ਤਾਂ।
ਜ਼ਮੀਨ ਵੈਸੇ ਗਿੱਲੀ ਪਈ ਆ ਸਾਰੀ, ਤੇ ਫਿਰ ਵੀ ਬੱਦਲ ਬਹੁਤ ਹੀ ਜ਼ਿਆਦਾ। ਸਵੇਰ ਦੇਖਿਆ ਛੇ ਵਜੇ ਤੱਕ ਪੂਰਾ ਬੱਦਲ ਛਾਇਆ ਸੀ, ਹੁਣ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਤੇ ਸੂਰਜ ਦੇਵਤਾ ਵੀ ਨਿਕਲੇ ਹੋਏ ਆ। ਇੰਨਾ ਜ਼ਿਆਦਾ ਮੀਂਹ ਪੈਣ ਦੇ ਬਾਵਜੂਦ ਵੀ ਇੱਥੇ ਸਹੀ ਮੌਸਮ ਹੋ ਚੁੱਕਿਆ, ਧੁੱਪ ਨਿਕਲ ਚੁੱਕੀ ਆ। ਇਹ ਹੋਟਲ ਦੇ ਮਾਲਕ ਜੀ ਜਿਨ੍ਹਾਂ ਕੋਲੇ ਆਪਾਂ ਰਾਤ ਰੁਕੇ ਸੀ, ਤੇ ਆਹ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਇੰਨੀ ਦੂਰ ਤੱਕ ਲਿਫਟ ਦਿੱਤੀ ਸੀ। ਹਾਂਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ ਹੈ।
ਆਪਣਾ ਨਵਾਂ ਹੋਟਲ ਖੋਲਿਆ ਤੁਸੀਂ?
ਹਾਂਜੀ, ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਖੋਲੇ ਨੂੰ ਜੀ?
ਇਹ ਇੱਕ ਤਾਰੀਖ ਨੂੰ ਓਪਨ ਕੀਤਾ ਹੈ।
ਇੱਕ ਤਾਰੀਖ ਤੋਂ ਓਪਨ ਕੀਤਾ ਜੀ।
ਆਹੋ।
ਕੀ ਕਹਿਣਾ ਚਾਹੁੰਦੇ, ਕਿੱਥੇ ਐਡਰੈਸ ਆ ਤੁਹਾਡਾ ਜੀ?
ये अपना है बीकानेर से एक गंगानगर हाईवे पे है।
ਠੀਕ ਹੈ ਜੀ।
ये बीकानेर से निकलते ही खारा गांव आता है।
ਠੀਕ ਹੈ ਜੀ।
खारा गांव क्रॉस करते ही जियो का पेट्रोल पंप है।
ਠੀਕ ਹੈ ਜੀ।
जियो का पेट्रोल पंप से थोड़ा आगे चलते ही अपना ढाबा है, वीर तेजा होटल।
ਓਕੇ ਜੀ, ਠੀਕ ਹੈ ਜੀ।
आओ सभी भाई, बढ़िया रोटी सब सुविधा यहाँ मिलेगी आपको, जो रहना खाना सब है, कोई दिक्कत नहीं है।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
चौबीस घंटे होटल खुला है, सर्विस स्टेशन भी है।
ਹਾਂਜੀ, ਠੀਕ ਹੈ ਜੀ। ਤੇ ਰਾਤ ਨੂੰ ਜੇ ਕਿਸੇ ਨੇ ਰੁਕਣਾ ਹੋਵੇ ਇੱਥੇ?
नहीं नहीं, बिल्कुल आओ, कोई दिक्कत नहीं है, रुको।
ਠੀਕ ਹੈ ਜੀ। ਬਾਕੀ ਪੂਰੀ ਪਾਰਕਿੰਗ ਹੈਗੀ ਹੈ ਤੁਹਾਡੇ ਕੋਲ ਸਾਰੀ ਕਾਸ ਤੇ?
हाँ, फुल पार्किंग है, सब सुविधा है।
ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਬਾਈ ਉਹਨਾਂ ਕੋਲੇ ਵਧੀਆ ਪਾਰਕਿੰਗ ਹੈ। ਇਹ ਚੋਂ ਘੱਟੋ ਘੱਟ ਦਸ ਪੰਦਰਾਂ ਟਰਾਲੇ ਵਗੈਰਾ ਤਾਂ ਆਰਾਮ ਨਾਲ ਹੀ ਪਾਰਕ ਹੋ ਜਾਣਗੇ ਜੀ।
ਇਹ ਇਹ ਸੱਗੋ ਦੀ ਹੈ।
ਹਾਂਜੀ, ਇਹਨਾਂ ਇਹ ਬਾਈ ਉਹਨਾਂ ਨੇ ਆਪਾਂ ਨੂੰ ਦਿੱਤੀ ਸੀ ਰਾਤ ਲਿਫਟ। ਕਿਵੇਂ ਲੱਗਿਆ ਜੀ ਸਾਡੇ ਨਾਲ ਸਫ਼ਰ ਜੀ? ਵਧੀਆ ਵਧੀਆ ਕੱਟ ਗਿਆ ਨਾ ਸਫ਼ਰ?
ਬਹੁਤ ਵਧੀਆ, ਵਧੀਆ, ਇੱਕਦਮ ਵਧੀਆ।
ਠੀਕ ਹੈ ਜੀ। ਇਹਨਾਂ ਨਾਲ ਆਪਾਂ ਆਏ ਸੀਗੇ ਰਾਤ, ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ ਬੀਕਾਨੇਰ ਵੱਲ ਨੂੰ। ਠੀਕ ਹੈ ਜੀ, ਆਉਂਦੇ ਇੱਥੋਂ ਚੱਲੇ, ਇਜਾਜ਼ਤ ਦਿਓ ਜੀ। ਹਾਂਜੀ, ਫਿਲਹਾਲ ਤਾਂ ਬਾਈ ਹੁਣ ਚੱਲੇ ਆ, ਆਪਾਂ ਚੱਲਣਾ ਬੀਕਾਨੇਰ ਨੂੰ। ਬੀਕਾਨੇਰ ਹੈਗਾ ਪੰਜ ਸੱਤ ਕਿਲੋਮੀਟਰ ਇੱਥੋਂ। ਠੀਕ ਹੈ ਜੀ। ਬਾਈ ਨੇ ਜਾਣਾ ਸੀ ਆਪਦੇ ਕੰਮ। ਫਿਲਹਾਲ ਤਾਂ ਬਾਈ ਆਪਾਂ ਨੇ ਰਾਤ ਬਹੁਤ ਵੱਡੀ ਆਪਣੇ ਨਾਲ ਰਾਤ ਕਟਵਾਈ, ਕਿਉਂਕਿ ਬਾਈ ਨੇ ਤਾਂ ਆਪਣੇ ਘਰੇ ਜਾਣਾ ਸੀ ਪਹਿਲਾਂ, ਆਪਣੇ ਕਰਕੇ ਤਾਂ ਕਰਕੇ ਬੀਕਾਨੇਰ ਵੱਲ ਨੂੰ ਆ ਚੁੱਕੇ ਸੀ। ਹੁਣ ਬਾਈ ਚੱਲੇ ਆਪਦੇ ਕੰਮ ਤੇ, ਕਿਉਂਕਿ ਬੰਦੇ ਨੇ ਆਪਦਾ ਕੰਮ ਵੀ ਕਰਨਾ ਹੁੰਦਾ। ਆਪਾਂ ਇਸ ਮਜਬੂਰੀ ਨੂੰ ਵੀ ਸਮਝਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ ਨੇ ਆਪਣੇ ਨਾਲ ਸਮਾਨ ਵਗੈਰਾ ਲਦਵਾ ਕੇ ਆਪਣੇ ਜਹਾਜ਼ ਨੂੰ ਤਿਆਰ ਕਰਵਾਤਾ। ਚਲੋ ਬਾਈ ਜੀ, ਫਿਰ ਚੱਲਦੇ ਹਾਂ ਜੀ, ਇਜਾਜ਼ਤ ਦਿਓ ਜੀ, ਔਰ ਮਿਲਾਂਗੇ ਜੀ। ਕੰਟੈਕਟ ਨੰਬਰ ਹੈਗਾ ਜੀ, ਜਦੋਂ ਵੀ ਹੈਲਪ ਦੀ ਜ਼ਰੂਰਤ ਹੈ ਜੀ ਮੈਨੂੰ ਫੋਨ ਲਾਇਓ ਕੋਈ। ਠੀਕ ਹੈ ਜੀ, ਓਕੇ ਜੀ, ਫਿਰ ਚੱਲਦੇ ਹਾਂ ਫਿਰ। ਓਕੇ।
ਹਾਂਜੀ, ਆਪਾਂ ਬੀਕਾਨੇਰ ਤੋਂ ਬਾਹਰ-ਬਾਹਰ ਦੀ ਜਾ ਰਹੇ ਸੀਗੇ, ਅਚਾਨਕ ਨਾ ਇੱਥੇ ਆਪਾਂ ਨੂੰ ਫੁਹਾਰੇ ਚੱਲਦੇ ਨਜ਼ਰ ਆਏ, ਕਿਉਂਕਿ ਇੱਥੇ ਵਗੈਰਾ ਲਾਈਟ ਵਗੈਰਾ ਤਾਂ ਖੇਤਾਂ ਵਿੱਚ ਘੱਟ ਹੀ ਆਉਂਦੀ ਆ ਤੇ ਨਾ ਇੱਥੇ ਪਾਣੀ ਆ, ਕਿਉਂਕਿ ਮੈਨੂੰ ਕਾਫੀ ਲੋਕਾਂ ਨੇ ਦੱਸਿਆ ਕਿ ਇੱਥੇ ਪਾਣੀ ਦਾ ਘੱਟੋ ਘੱਟ ਡੂੰਘਾਈ ਛੇ ਸੱਤ ਸੌ ਫਿੱਟ ਤੇ ਹੈਗੀ ਆ, ਤਾਂ ਕਰਕੇ ਮੈਂ ਇੱਥੇ ਰੁਕ ਗਿਆ। ਨਾਲ ਹੀ ਇੱਕ ਇੱਥੇ ਪਿੱਛੇ ਪਲਾਂਟ ਚੱਲ ਰਿਹਾ ਗਾ, ਬਿਜਲੀ ਵਗੈਰਾ ਮਿੱਟੀ ਵਗੈਰਾ ਲਿਆਉਂਦੇ ਟਿੱਬਿਆਂ ਤੋਂ, ਤੇ ਮਿੱਟੀ ਦੀਆਂ ਘੱਟੋ ਘੱਟ ਤਿੰਨ ਚਾਰ ਕਿਸਮਾਂ ਇਹ ਅਲੱਗ-ਅਲੱਗ ਕਰਦੇ ਆ। ਇੱਕ ਤਾਂ ਇੱਥੋਂ ਬਜਰੀ ਵਗੈਰਾ ਕੱਢ ਦਿੰਦੇ ਆ, ਬਾਕੀ ਹੋਰ ਮਟੀਰੀਅਲ ਵੀ ਇਹ ਮਿੱਟੀ ਤੋਂ ਕੱਢ ਕੇ ਇੰਪੋਰਟ ਵਗੈਰਾ ਕਰਦੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਵੱਡਾ ਇਹਨਾਂ ਦਾ ਪਲਾਂਟ ਲੱਗਿਆ ਹੋਇਆ। ਇੱਥੇ ਨਾ ਕਾਫੀ ਮਾਤਰਾ ਵਿੱਚ ਇਹਨਾਂ ਨੇ ਚਣਾ ਲਗਾਇਆ ਹੋਇਆ, ਦੂਰ ਦੂਰ ਤੁਸੀਂ ਦੇਖ ਸਕਦੇ ਹੋ, ਤੇ ਵਿਚਾਲੇ ਵਧੀਆ ਤੋਂ ਵਧੀਆ ਇਹਨਾਂ ਨੇ ਬੇਰਾਂ ਦੀਆਂ ਕੁਆਲਿਟੀਆਂ ਵੀ ਲਾਈਆਂ ਹੋਈਆਂ, ਜੋ ਕਿ ਛੋਟੇ ਛੋਟੇ ਬੇਰ ਨਹੀਂ ਹੁੰਦੇ, ਤੁਸੀਂ ਖਾਧੇ ਹੋਵੋਗੇ, ਠੀਕ ਹੈ ਜੀ, ਉਹ ਬੇਰ ਵਗੈਰਾ ਇੱਥੋਂ ਤੋੜ ਕੇ ਵੀ ਲੈ ਕੇ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਫੁਹਾਰੇ ਚੱਲ ਰਹੇ ਆ ਚਾਰੇ ਪਾਸੇ, ਤੇ ਨਾਲ ਹੀ ਤੇ ਨਾਲ ਹੀ ਇੱਥੇ ਨਾ ਛੋਲੀਆ ਲੱਗਿਆ ਹੋਇਆ, ਕਿਉਂਕਿ ਇੱਥੇ ਨਾ ਪਾਣੀ ਵਗੈਰਾ ਦੀ ਕਮੀ ਬਹੁਤ ਆ, ਠੀਕ ਹੈ ਜੀ। ਇਹ ਥੋੜ੍ਹਾ ਥੋੜ੍ਹਾ ਪਾਣੀ ਜਿਵੇਂ ਕਿ ਇਕੱਠਾ ਕਰਦੇ, ਮੀਂਹ ਦਾ ਪਾਣੀ, ਰਾਤ ਬਰਸਾਤ ਹੋਈ ਹੈ ਕਹਿੰਦੇ, ਤਾਂ ਕਰਕੇ ਪਾਣੀ ਚੱਲ ਰਿਹਾ ਗਾ ਹੁਣ। ਤੇ ਕੇਰਾ ਲਾ ਕੇ ਛੱਡ ਦੇਣਗੇ, ਬਾਅਦ ਚ ਕਹਿੰਦੇ ਅਸੀਂ ਲਈ ਲਾਸਟ ਪਾਣੀ ਆ, ਬਾਅਦ ਚ ਇਹਦਾ ਤੋੜ ਤੜਈਆ ਚੱਲ ਪੈਣਾ, ਸਾਗ ਵਗੈਰਾ ਲੋਕ ਲੈ ਕੇ ਜਾਣ ਲੱਗ ਲੱਗ ਜਾਣਗੇ, ਠੀਕ ਹੈ ਜੀ। ਫਿਰ ਇਹਨੂੰ ਖਤਮ ਕਰ ਦੇਣਗੇ, ਫਿਰ ਇਹ ਤੋਂ ਬਾਅਦ ਕੋਈ ਹੋਰ ਫਿਰ ਇਹ ਤੋਂ ਬਾਅਦ ਕੋਈ ਹੋਰ ਸਬਜ਼ੀ ਵਗੈਰਾ ਇਹ ਲਾਉਣਗੇ। ਫਿਲਹਾਲ ਤਾਂ ਇੱਥੇ ਕਹਿੰਦੇ ਛੋਲੀਆ ਹੀ ਵੱਧ ਲੱਗ ਲਾਇਆ ਜਾਂਦਾ ਗਾ, ਇਹ ਤੁਸੀਂ ਦੇਖ ਸਕਦੇ ਹੋ। ਬਾਈ ਹੁਣਾਂ ਦਾ ਇੱਕ ਨਾ ਇੱਥੇ ਬੋਰ ਕਰਿਆ ਵਾ, ਤੁਸੀਂ ਸਾਹਮਣੇ ਮੋਟਰ ਲੱਗੀ ਦੇਖ ਸਕਦੇ ਹੋ। ਇਹ ਘੱਟੋ ਘੱਟ ਥੋੜ੍ਹੀ ਜਿਹੀ ਖੁਦਾਈ ਕਰਕੇ ਇਹ ਕਹਿੰਦੇ ਅਸੀਂ ਕਰਿਆ ਸੀਗਾ ਪੂਰਾ, ਇਹਨਾਂ ਨੂੰ ਕਲੀਅਰ ਨਹੀਂ ਪਤਾ ਕਿਉਂਕਿ ਇਹ ਵੀ ਕੰਮ ਵਗੈਰਾ ਇੱਥੇ ਕਰਦੇ ਆ। ਇਹ ਤਾਂ ਖਾਰੇ ਪਾਣੀ ਦਾ ਹੈ ਵੈਸੇ ਤਾਂ ਕਹਿੰਦੇ, ਵੈਸੇ ਤੁਸੀਂ ਦੇਖ ਸਕਦੇ ਹੋ ਖਾਰੇ ਪਾਣੀ ਦਾ ਰੰਗ ਚੈੱਕ ਕਰੋ, ਇਹ ਆ ਪੂਰਾ ਨੀਲਾ ਨੀਲਾ ਪਾਣੀ ਆ, ਤੁਸੀਂ ਦੇਖ ਸਕਦੇ ਹੋ। ਮੈਂ ਬਾਈ ਨੂੰ ਪੁੱਛਿਆ ਇਹ ਪੀਣ ਵਾਲਾ ਕਿ ਨਹੀਂ? ਨਹੀਂ, ਇਹ ਖਾਰਾ ਪਾਣੀ ਆ। ਫਿਰ ਜਾ ਕੇ ਮੈਨੂੰ ਪਤਾ ਚੱਲਿਆ ਇਹ ਇੱਦਾਂ ਚੱਲ ਰਿਹਾ ਗਾ ਪਾਣੀ ਮੋਟਰ ਰਾਹੀਂ, ਇਹ ਪੂਰਾ ਜੀ ਖਾਰਾ ਪਾਣੀ ਹੈ, ਤੁਸੀਂ ਦੇਖ ਦੇਖ ਸਕਦੇ ਹੋ। ਫਿਲਹਾਲ ਤਾਂ ਹੁਣ ਆਪਾਂ ਇੱਥੋਂ ਪਾਉਂਦੇ ਹਾਂ ਚਾਲੇ, ਕਿਉਂਕਿ ਚੱਲਦੇ ਹਾਂ ਤੇ ਆਪਣਾ ਰਹਿਣ ਦਾ ਅੱਜ ਕੋਈ ਟਿਕਾਣਾ ਲੱਭਿਆ ਨਹੀਂ, ਤੇ ਆਪਾਂ ਲੱਭਦੇ ਹਾਂ ਤੇ ਕੱਲ੍ਹ ਨੂੰ ਘੁੰਮਦੇ ਹਾਂ ਫਿਰ। ਹਾਂਜੀ, ਕੀ ਹਾਲ ਚਾਲ? ਸ਼ਾਮ ਦੇ ਵੱਜ ਚੁੱਕੇ ਆ ਸਾਢੇ ਚਾਰ। ਫਿਲਹਾਲ ਤਾਂ ਆਪਾਂ ਲੱਭ ਲਿਆ ਸੀ ਆਪਣਾ ਰਸਤਾ, ਠੀਕ ਹੈ ਜੀ, ਕਿੱਥੇ ਬਹਿਣਾ ਕਿੱਥੇ ਪੈਣਾ, ਠੀਕ ਹੈ ਜੀ। ਆਪਾਂ ਬੀਕਾਨੇਰ 'ਚ ਕਰਨ ਲੱਗੇ ਆ ਪੰਜ ਦਿਨ ਸਟੇ, ਠੀਕ ਹੈ ਜੀ, ਪੰਜ ਦਿਨ ਸਟੇ ਕਰਨ ਲੱਗੇ ਆ ਤੇ ਆਪਾਂ ਆਪਣਾ ਕਮਰਾ ਵਗੈਰਾ ਵੀ ਲੈਣਾ ਸੀਗਾ।
ਫਿਲਹਾਲ ਤਾਂ ਆਪਾਂ ਨੂੰ ਇੱਕ ਆਸ਼ਰਮ ਮਿਲ ਗਿਆ ਸੀਗਾ ਜੀ, ਠੀਕ ਹੈ ਜੀ। ਉਹ ਕਹਿੰਦੇ ਇੱਥੇ ਫਿਰ ਰਹਿ ਤਾਂ ਪਾਓ, ਕੋਈ ਚੱਕਰ ਨਹੀਂ, ਪਰ ਇੱਥੇ ਵੀਡੀਓ ਵਗੈਰਾ ਰਿਕਾਰਡ ਕਰਨ 'ਤੇ ਮਨਾਹੀ ਆ, ਠੀਕ ਹੈ ਜੀ। ਫਿਰ ਆਪਾਂ ਸੋਚਿਆ, ਥੋੜ੍ਹਾ ਜਿਹਾ ਸਮਝਿਆ, ਫਿਰ ਠੀਕ ਆ, ਆਪਾਂ ਵੀ ਹਾਂ ਕਰ ਦਿੱਤੀ, ਆਪਾਂ ਵੀਡੀਓ ਵਗੈਰਾ ਨਹੀਂ ਬਣਾਵਾਂਗੇ। ਉਹ ਕਹਿੰਦੇ ਖਾਓ ਪੀਓ, ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਜੀ, ਰਹੋ, ਕੋਈ ਪ੍ਰੋਬਲਮ ਨਹੀਂ, ਨਹਾਓ ਧੋ, ਪਰ ਇੱਥੇ ਵੀਡੀਓ ਵਗੈਰਾ ਬਣਾਉਣੀ ਅਲਾਊਡ ਨਹੀਂ ਹੈ। ਤਾਂ ਕਰਕੇ ਆਪਾਂ ਓਕੇ ਉਹਨਾਂ ਨੂੰ ਹਾਂ ਤਾਂ ਕਰ ਦਿੱਤੀ ਆ, ਆਪਾਂ ਉੱਥੇ ਨਹੀਂ ਰਵਾਂਗੇ, ਠੀਕ ਹੈ ਜੀ। ਆਪਾਂ ਉਹਨਾਂ ਨੂੰ ਹਾਂ ਤਾਂ ਕਰ ਦਿੱਤੀ ਆ, ਠੀਕ ਹੈ, ਆਪਾਂ ਰਵਾਂਗੇ, ਪਰ ਵੀਡੀਓ ਵਗੈਰਾ ਵੀ ਨਹੀਂ ਬਣਾਉਂਦੇ। ਫਿਲਹਾਲ ਤਾਂ ਆਪਾਂ ਬੀਕਾਨੇਰ 'ਤੇ ਰੁਕਾਂਗੇ, ਠੀਕ ਹੈ ਜੀ, ਪੰਜ ਕੁ ਦਿਨ ਰੁਕਾਂਗੇ ਅਤੇ ਇੱਥੋਂ ਦੇ ਤੁਹਾਨੂੰ ਕਿਲ੍ਹੇ ਵਗੈਰਾ ਦਿਖਾਵਾਂਗੇ। ਅੱਜ ਤਾਂ ਫਿਲਹਾਲ ਨਹੀਂ ਜਾਂਦੇ ਆਪਾਂ ਉੱਥੇ ਕਿਲ੍ਹੇ ਵਗੈਰਾ ਦੇਖਣ, ਕਿਉਂਕਿ ਸ਼ਾਮ ਦੇ ਪੰਜ ਛੇ ਵੱਜ ਚੁੱਕੇ ਆਲਰੇਡੀ। ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ, ਆਪਾਂ ਫਿਰਦੇ ਵੱਡੇ ਹਾਈਵੇ 'ਤੇ, ਤੇ ਸਾਹਮਣੇ ਦੇਖ ਸਕਦੇ ਹੋ ਸੂਰਜ ਛਿਪਣ ਵਾਲਾ ਇੱਥੇ। ਤੁਸੀਂ ਦੇਖ ਸਕਦੇ ਹੋ ਬੀਕਾਨੇਰ ਇੱਥੋਂ ਹੈਗਾ ਦਸ ਕਿਲੋਮੀਟਰ, ਠੀਕ ਹੈ ਜੀ। ਮੈਂ ਜ਼ੂਮ ਕਰਕੇ ਦਿਖਾ ਦਿੰਦਾ ਸਰ। ਬੀਕਾਨੇਰ ਹੈਗਾ ਦਸ ਕਿਲੋਮੀਟਰ, ਸ੍ਰੀ ਗੰਗਾ ਨਗਰ ਹੈਗਾ, ਫਿਲਹਾਲ ਤਾਂ ਆਪਾਂ ਜਾਣਾ ਨਹੀਂ, ਜੈਪੁਰ ਤਿੰਨ ਸੌ ਉੱਨੀ ਕਿਲੋਮੀਟਰ, ਬੀਕਾਨੇਰ ਹੀ ਜਾਵਾਂਗੇ ਕੱਲ੍ਹ ਨੂੰ। ਨਾਲ ਹੀ ਇੱਥੇ ਛੋਟੀਆਂ ਛੋਟੀਆਂ ਦੁਕਾਨਾਂ, ਠੀਕ ਹੈ ਜੀ, ਢਾਬੇ ਵਗੈਰਾ ਹੈਗੇ ਆ। ਫਿਲਹਾਲ ਤਾਂ ਤੁਸੀਂ ਦੇਖ ਸਕਦੇ ਹੋ। ਫਿਲਹਾਲ ਤੋਂ ਆਪਾਂ ਨਾ ਪੰਜਾਬ ਇੱਥੇ ਰਾਜਸਥਾਨ ਘੁੰਮ ਰਹੇ ਸੀ, ਆਪਾਂ ਨੂੰ ਨਾ ਇੱਥੋਂ ਦੇ ਟਰਡੀਸ਼ਨਲ ਜਿਹੜੀ ਡਰੈਸ ਆ, ਟਰਡੀਸ਼ਨਲ ਪਗੜੀ ਆ, ਉਹ ਆਪਾਂ ਨੂੰ ਦੇਖਣ ਨੂੰ ਮਿਲੀ ਆ, ਤੇ ਆਪਾਂ ਤੁਹਾਨੂੰ ਇੱਕ ਵਾਰੀ ਉਹਦੀ ਝਲਕ ਦਿਖਾਉਂਦੇ ਆ ਜੀ, ਇੱਥੋਂ ਦੀ ਰਾਜਸਥਾਨ ਦੀ ਟਰਡੀਸ਼ਨਲ ਪਗੜੀ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਬਾਈ ਦੇ ਕਿੰਨੀ ਸੋਹਣੀ ਟਰਡੀਸ਼ਨਲ ਪਗੜੀ ਪਾਈ ਹੋਈ। ਆਹ ਤੁਹਾਡਾ ਵਿਆਹ ਜੀ ਵੈਸੇ, ਵਿਆਹ- ਸ਼ਾਦੀ ਹੈ ਜੀ ਆਪਕੀ? ਚਲੋ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ, ਕੰਗ੍ਰੈਚੁਲੇਸ਼ਨ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਬਾਈਆਂ ਨੇ ਬਹੁਤ ਸੋਹਣੀ ਪਗੜੀ ਬੰਨੀ ਹੋਈ ਹੈ। ਇਹ ਰਾਜਸਥਾਨ ਦੀ ਟਰਡੀਸ਼ਨਲ ਹੈ ਨਾ ਜੀ, ਰਾਜਸਥਾਨ ਦੀ ਸ਼ਾਨ ਹੈ ਜੀ, ਇਹ ਪਗੜੀ ਨੂੰ ਕਿਹਾ ਜਾਂਦਾ। ਇੱਧਰ ਬਾਈ ਦੇ ਜੀ ਬਹੁਤ ਵਧੀਆ ਬੰਨੀ ਹੋਈ ਹੈ। ਇਹ ਬਾਈ ਸ਼ਾ- ਬਾਈ ਦਾ ਵਿਆਹ ਅੱਜ, ਫਿਰ ਵੀ ਬਾਈਆਂ ਨੇ ਆਪਣਾ ਵੀਡੀਓ ਬਣਾਉਣ ਨੂੰ ਦਿੱਤੀ ਹੈ। ਬਹੁਤ ਬਹੁਤ ਚਲੋ ਜੀ, ਕੰਗ੍ਰੈਚੁਲੇਸ਼ਨ ਤੁਹਾਨੂੰ ਵਿਆਹ ਦੀਆਂ ਜੀ, ਬਹੁਤ ਬਹੁਤ ਬਾਈ ਨੂੰ। ਅੱਛਾ, ਅਭੀ ਜਾ ਰਹੇ ਹੋ, ਬਰਾਤ ਜਾ ਰਹੀ ਹੈ ਜੀ? ਚਲੋ ਠੀਕ ਹੈ ਜੀ, ਬਹੁਤ ਬਹੁਤ ਕੰਗ੍ਰੈਚੁਲੇਸ਼ਨ, thank you ਜੀ, ਓਕੇ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਬਾਈ ਸ਼ਾਦੀ ਵਿੱਚ ਜਾ ਰਹੇ ਆ, ਠੀਕ ਹੈ। ਉਹ ਬਾਈ ਜਿਹੜੇ ਪਿੱਛੇ ਖੜੇ ਆ, ਉਹਨਾਂ ਦਾ ਅੱਜ ਵਿਆਹ ਹੈਗਾ ਜੀ, ਠੀਕ ਹੈ ਜੀ, ਬਹੁਤ ਬਹੁਤ ਮੁਬਾਰਕ। ਬਾਕੀ ਇਹਨਾਂ ਸਾਰਿਆਂ ਦੇ ਬਹੁਤ ਵਧੀਆ ਟ੍ਰੈਡੀਸ਼ਨਲ ਪੱਗਾਂ ਬੰਨੀਆਂ ਹੋਈਆਂ, ਇੱਥੋਂ ਦਾ ਰਾਜਸਥਾਨ ਦੀ ਸ਼ਾਨ ਕਿਹਾ ਜਾਂਦਾ ਇਹ ਪੱਗਾਂ ਨੂੰ। ਤੁਸੀਂ ਬਾਕੀ ਦੇਖ ਜੀ, ਇਹ ਬੰਦੇ ਆਪਾਂ ਨੂੰ ਸਪੋਰਟਰ ਵੀ ਮਿਲੇ, ਕਿਉਂਕਿ ਆਪਣੇ ਚੈਨਲ ਨੂੰ ਇਹਨਾਂ ਨੇ ਸਾਰਿਆਂ ਨੇ ਸਬਸਕ੍ਰਾਈਬ ਵਗੈਰਾ ਕਰਿਆ ਹੋਇਆ ਹੈ ਜੀ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਚਲੋ ਜੀ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ ਜੀ। ਚਲੋ ਚਲਤੇ हैं ਜੀ, ਫਿਰ ਕਰੋ ਜੀ ਇੰਜੋਏ ਸ਼ਾਦੀ, ਠੀਕ ਹੈ ਜੀ। Thank you, thank you ਬਹੁਤ ਬਹੁਤ ਜੀ। ਚਲੋ ਜੀ, ਦੇਖ ਸਕਦੇ। ਹਾਂਜੀ, ਫਿਲਹਾਲ ਤੋਂ ਆਪਾਂ ਕਰਦੇ ਹਾਂ ਵਲੌਗ the and ਅੱਜ, ਠੀਕ ਹੈ ਜੀ। ਕੱਲ੍ਹ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਦਿਖਾਵਾਂਗੇ। ਸਾਈਕਲ ਆਪਾਂ ਲਗਾਤਾ ਹੀ ਟਿਕਾਣੇ ਆਪਦੇ, ਕਿਉਂਕਿ ਆਪਾਂ ਇੱਥੇ ਹੀ ਆ ਪੰਜ ਦੋ ਇਜਾਜ਼ਤ ਮੈਨੂੰ ਵੀ, ਆਪਾਂ ਜਾਂਦੇ ਹਾਂ ਆਸ਼ਰਮ, ਉੱਥੇ ਜਾ ਕੇ ਬਹਿੰਦੇ ਹਾਂ, ਠੀਕ ਹੈ ਜੀ, ਰੋਟੀ ਪਾਣੀ ਖਾਂਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ।